ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਤਲਵੰਡੀ ਗੁਲ- ਗੁਰਾਇਆ, ਤਲਵੰਡੀ ਗਰਵਾਇਆ ਗਰਾਇਆ ਅਸੀਂ ਸਾਮਾ ਮਸੀਹ ਦੇ ਘਰ ਪਹੁੰਚੇ ਹਾਂ, ਜਿਹਦੇ ਹੜ੍ਹ ਪੀੜਤ ਦੇ ਕਾਰਨ, ਹੜ੍ਹਾਂ ਦੇ ਪਾਣੀ ਦੇ ਆਉਣ ਦੇ ਕਾਰਨ ਘਰ ਦੀ ਛੱਤ, ਪਿੱਛੇ ਖੇਤਾਂ 'ਚ ਪਾਣੀ ਖਲੋਣਾ, ਘਰ ਦੀ ਛੱਤ ਡਿੱਗ ਗਈ ਆ।
ਗੁਰਾਇਆ।
ਤੇ ਸਿੱਧੂਪੁਰ ਜਥੇਬੰਦੀ ਵੱਲੋਂ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਕੈਂਪ ਡੇਰਾ ਬਾਬਾ ਨਾਨਕ ਲੱਗਾ ਹੈ, ਉਹ ਸਰਵੇ ਵਾਸਤੇ ਜਿਹੜੀਆਂ ਟੀਮਾਂ ਨਿਕਲੀਆਂ, ਸਰਵੇ ਕਰਦਿਆਂ ਕਰਦਿਆਂ ਇਹਦੇ ਵੀਰ ਦੇ ਘਰ ਪਹੁੰਚੇ ਆ, ਸਾਮਾ ਮਸੀਹ। ਤੇ ਮੈਂ ਬੇਨਤੀ ਕਰਦਾ ਸੰਗਤ ਨੂੰ, ਜਿਹੜੀ ਸੰਗਤ ਸੇਵਾ ਕਰਨ ਦੀ ਆ, ਵੀ ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਹੈ ਜੋ ਸੱਚ ਵਿੱਚ ਹੜ੍ਹਾਂ ਦੇ ਪ੍ਰਭਾਵਿਤ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ। ਤੇ ਸਾਡੀ ਜਥੇਬੰਦੀ ਵੱਲੋਂ ਵੀ ਜਿੰਨੀ ਵੀ ਇਹਦੀ ਮਦਦ ਹੋਈ, ਮਦਦ ਕੀਤੀ ਜਾਵੇਗੀ। ਹੁਣ ਤੁਹਾਨੂੰ ਅਸੀਂ ਇਹਦੇ ਘਰ ਦੇ ਹਾਲਾਤ ਦਿਖਾਉਂਦੇ ਆ। ਕੰਧ ਦੇ ਵਿੱਚ ਤੇੜਾਂ ਪੈ ਗਈਆਂ ਵਾ ਤੇ ਕੰਧ ਜਿਹੜੀ ਆ ਛੱਤ ਉੱਤੋਂ ਡਿੱਗ ਗਈ ਆ।